ਪਿਆਰੇ ਬਾਣੇ ਕਿਸੇ ਦੁਸ਼ਮਣ ਦੇ ਮਾਰੇ ਤੇ ਖੁਸ਼ੀ ਨਹੀਂ ਮਣਾਉਣੀ ਚਾਹੀਦੀ ਪਰ ਮੈਂ ਮਿਰਦ ਕੀ ਕਰਾਂ ਉਹਦਾ ਕਰਮ ਹੀ ਐਸਾ ਸੀ ਅਜੋਨਾ ਮਾਵਾ ਦੇ ਹਿਰਦੇ ਸਾਰਾਂ ਤੋਂ ਜਿਹਨਾਂ ਦੇ ਨੌਜਵਾਨ ਪੁੱਤ ਢੁੱਠੇ ਮੁਕਾਬਲੇ ਚ ਮਾਰ ਦੇ ਇਸ ਗੱਲ ਦਾ ਦੁੱਖ ਵੀ ਆ ਕਿ ਗੁਰਮੁਖ ਪਿਆਰੇ ਪੂਰੀ ਉਮਰ ਭੋਗਦੇ ਮਰੇ ਪਰ ਹੱਥ ਇੱਕ ਨਾਲ ਮਰੇ ਪਰ ਕਿਹਦੇ ਗੁਰਮੁਖ ਪਿਆਰਿਓ ਸੰਗਣੇ ਗੱਡੀ ਚਾਹਦੇ ਹੁੰਦਾ ਤੇ ਗੱਲ ਹੋਣੀ ਸੀਗੀ ਕਾਮ ਦੇ ਅੰਦਰ ਜਿਹਨਾਂ ਵਿਅੰਦੇ ਦਾ ਕੀਤੇ ਬਗਰਮਾਂ ਵੀ ਸਜਾ ਦਿੱਤੀ ਪਰ ਇਸੇ ਤਰ੍ਹਾਂ ਇਹਨਾਂ ਨੂੰ ਜਿਹਨਾਂ ਕੇਬੀਅਸ ਬੇਲਕੇੰਦੇ ਡੀਜੀਪੀ ਪੁਲਿਸ ਦਾ ਪੰਜਾਬ ਦਾ ਕਿੰਨੇ ਨੌਜਵਾਨਾਂ ਦਾ ਘਾਣ ਕੀਤਾ ਨੇ ਕਿੰਨੇ ਬਜ਼ੁਰਗਾਂ ਦੀਆਂ ਬੀਬੀਆਂ ਦਾੜੀਆਂ ਖਾੜੀਆਂ ਚ ਰੋਈਆਂ ਗੰਘੀਆਂ ਕਿੰਨੀਆਂ ਧੀਆਂ ਪ੍ਰੇਣਾ ਦੀ ਬੇਪਤੀ ਹੋਏ ਕਿੰਨੇ ਪ੍ਰੇਣਾ ਦੇ ਵੀਰ ਇਹ ਮੀਆਂ ਫਾਦਮੀਆਂ ਦੇ ਸੁਹਾਗ ਤੇ ਦੁਨੀਆ ਮਾਵਾ ਦੇ ਪੁੱਤ ਉਹਨੇ ਗੁਰਮਤ ਪਿਆਰਿਓ ਹੈ ਕੋਈ ਪੰਜਾਬ ਦਾ ਚੌਂਕ ਤੇ ਚਰਾਹਾ ਹੈ ਕੋਈ ਨਹਿਰ ਤੇ ਸੁਈ ਦਾ ਪੁਲ ਜਿੱਥੇ ਸਾਡੇ ਨੌਜਵਾਨਾਂ ਦੀ ਕਾਰਮੀ ਖੇਦੇ ਅੰਨ ਝੂਟੇ ਮੁਕਾਮਲੇ ਨਹੀਂ ਬਣਾਏ ਆਜੋ ਕਾਪੀ ਨਰਕ ਸਦਾ ਦੇ ਰਿਆ ਦਰਨੁਕ ਪਿਆਰਿਓ ਤਾਂ ਮੈਂ ਅਪੀਲ ਕਰੂੰ ਬੇਨਤੀ ਕਰੂੰਗਾ ਇਹੋ ਪੰਥ ਵਿੱਚੋਂ ਖਾਰਜ ਕੀਤਾ ਗਿਆ ਸੀ ਸਰਬੱਤ ਖਾਲਸਾ ਨੂੰ ਤਰਕਾਈਆ ਕਰਾਰ ਦਿੱਤਾ ਸੀ 10 ਅੰਬਰ 2015 ਨਾ ਟਕਾਲ ਤੱਕ ਸਾਰੇ ਗੁਰਮੁਖ ਪਿਆਰਿਓ ਨੂੰ ਸਿਖ ਪੰਥ ਵਿੱਚੋਂ ਖਾਰਜ ਕੀਤਾ ਸਰਬੱਤ ਖਾਲਸਾ ਵੱਲੋਂ ਸਾਜੀ ਤੁਹਾਡੇ ਸੇਵਾਦਾਰਾਂ ਰਜੇਦਾਰਾਂ ਗੁਰਮੁਖ ਪਿਆਰਿਓ ਜੇ ਕੋਈ ਉਹਦਾ ਕੋਈ ਸਿੱਖੀ ਨਾਲ ਨਾਤਾ ਨਹੀਂ ਉਹਦਾ ਸਿੱਖੀ ਗਿਆਨ ਕੋਈ ਸੰਬੰਧ ਨਹੀਂ ਕੋਈ ਕਿਰਿਆ ਕਰਮ ਉਹਦਾ ਸਿੱਖੀ ਨਾਲ ਨਹੀਂ ਹੋਣਾ ਚਾਹੀਦਾ ਜਿੰਨੇ ਗ੍ਰੰਥੀ ਵੀਰ ਰਾਗੀ ਪੀਰਤਨੀ ਵੀਰ ਉਹਨਾਂ ਨੂੰ ਖਿਆਲ ਕਰ ਲੈਣਾ ਚਾਹੀਦਾ ਕਿ ਜਿਹੜਾ ਪੰਥ ਚੋਂ ਖਾਰਜ ਜਿਹਦਾ ਸਿੱਖੀ ਨਾਲ ਸੰਬੰਧ ਨਹੀਂ ਕੋਈ ਉਹਦੇ ਅਰਦਾਸ ਕਰਨ ਨਾ ਜਾਵੇ ਕੋਈ ਕੀਰਤਨ ਕਰਨ ਨਾ ਜਾਵੇ ਜੇ ਜੇ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹੁਕਮਨਾਮੇ ਨੂੰ ਪਿੱਠ ਦੇ ਕੇ ਗਿਆ ਨਾ ਫਿਰ ਉਹਨੂੰ ਵੀ ਗੁਰੂ ਗ੍ਰੰਥ ਸਾਹਿਬ ਤੇ ਤਲਵੰਤ ਕੀਤਾ ਜਾਊਗਾ ਜੇnabla ਤੇ比亚 ਸਗਲਾ ਦੇ ਕੀਮਤਾਂ ਦਾ ਗਿਆਨ ਉਹਨੂੰ ਵੀ ਤਲਬ ਕੀਤਾ ਜਾਊਗਾ ਕਿਉਂਕਿ ਉਹਨੇ ਮਾਦੀਆਂ ਮਾਵਾਂ ਦੀਆਂ ਸਦਾ ਰਾਮਾਂਗਾਂ ਦੀਆਂ ਗੋਦਾ ਸੁਲੀਆਂ ਕੀਤੀਆਂ ਹਜੇ ਬਾਕੀ ਉਹ ਨਾਨਕ ਪਾਪੀ ਨਰਕ ਸੁਧਾਰਿਆ ਨਰਕਾਂ ਦਾ ਗਾਮੀ ਨਰਕਾਂ ਦਾ ਭਾਗੀ ਉਹ ਗਲਮਤ ਪਿਆਰੇ ਜਿਹਨੇ ਇਹਨਾਂ ਨਾਲ ਕਦੇ ਯਾਮ ਕੀਤਾ ਅੱਜ ਦੁਪਹਿਰੇ ਨਰਕਾਂ ਦੀ ਗੱਡੀ ਚੜ ਗਿਆ ਇਹੋ ਜਿਹੇ ਬਹੁਤ ਬੁਰਮਗ ਪਿਆਰੇ ਜਿਹੜੇ ਧਰਮ ਤੋਂ ਕੌਮ ਨੂੰ ਕੰਕ ਲਾਉਂਦੇ ਆ ਪਰ ਦੂਜੇ ਪਾਸੇ ਅਸੇ ਮਰ ਜੀਵੜੇ ਨਾਮ ਦੇ ਪਰਵਾਰਾਂ